ਕਰਨਲ ਸਾਹਿਬ ਦੀ ਪੋਸਟਿੰਗ ਹੋ ਗਈ ਚੰਡੀ ਮੰਦਿਰ।
ਅੱਛਾ।
ਇੱਥੇ ਚੰਡੀਗੜ੍ਹ ਵਿੱਚ।
ਜੀ ਜੀ।
ਤੇ ਇੱਥੇ ਆਈ ਤੇ ਮੈਨੂੰ ਇੰਝ ਲੱਗਾ ਕਿ ਮੈਂ ਨਾ ਪੰਜਾਬ ਵਿੱਚ ਆ ਗਈ ਹਾਂ।
ਅੱਛਾ।
ਤੇ ਮੈਂ ਕਿਹਾ ਮੈਂ ਹੁਣ ਇੱਕ ਇਹੋ ਜਿਹਾ ਐਲਬਮ ਕਰਨਾ ਜਿਹੜਾ ਨਾ ਪੰਜਾਬ ਵਾਸਤੇ ਹੋਵੇ, ਕਿਉਂਕਿ ਇੱਥੋਂ ਦੇ ਲੋਕ ਮੈਨੂੰ ਕਹਿਣ ਲੱਗੇ ਤੂੰ ਤੇ ਦਿੱਲੀ ਵਾਲੀ ਹੈ, ਕਿਉਂਕਿ ਮੈਂ ਦ- ਜੰਮੀ ਬੰਬੇ ਸਾਂ ਪਰ ਰਹੀ ਦਿੱਲੀ, ਪੜ੍ਹੀ ਵੀ ਦਿੱਲੀ।
ਹਾਂਜੀ। ਦਿੱਲੀ 'ਚ।
ਤੇ ਕਹਿੰਦੇ ਕਿ ਤੂੰ ਤੇ ਦਿੱਲੀ ਵਾਲੀ ਹੈ, ਤੇ ਉਹ ਮੈਨੂੰ ਬੁਰਾ ਜਿਹਾ ਲੱਗਦਾ ਸੀ ਕਿ ਮੈਂ ਤੇ ਪੰਜਾਬਣ ਆ ਤੇ ਮੈਂ ਪੰਜਾਬੀ ਕੁਝ ਕਰਨਾ ਹੈ।
ਜੀ। ਜੀ।
ਉਦੋਂ ਮੈਂ ਅੰਮ੍ਰਿਤਸਰ ਦੇ ਪਾਪੜ ਲੋਕ ਗੀਤ ਲੱਭਿਆ, ਜਿਹੜਾ ਕਿ ਮੈਂ ਬਚਪਨ ਵਿੱਚ ਮਾਂ ਤੇ ਪ੍ਰਕਾਸ਼ ਆਂਟੀ ਨੂੰ ਗਾਉਂਦਿਆਂ ਸੁਣਿਆ ਸੀ।
ਅੱਛਾ ਜੀ।
ਤੇ ਮੈਂ ਮਾਂ ਕੋਲੋਂ ਪੁੱਛਿਆ, ਮਾਂ ਇਹ ਗੀਤ ਜਿਹੜਾ ਹੈ ਤੁਸੀਂ ਰਿਕਾਰਡ ਕੀਤਾ ਹੈ? ਤੇ ਮਾਂ ਨੇ ਕਿਹਾ ਨਹੀਂ, ਇਹ ਤੇ ਅਸੀਂ ਹਰ ਵੇਲੇ ਘਰ ਗਾਉਂਦੀਆਂ ਰਹਿੰਦੀਆਂ, ਇਹ ਕਦੀ ਅਸੀਂ ਰਿਕਾਰਡ ਹੀ ਨਹੀਂ ਕੀਤਾ, ਚੱਲ ਤੂੰ ਕਰ ਫਿਰ।
ਅੱਛਾ।
ਉਹ ਤਾਂ ਫਿਰ ਮੈਂ ਐਲਬਮ ਕੀਤਾ ਔਰ ਮੇਰੇ ਐਲਬਮ ਦੇ ਵਿੱਚੋਂ ਸਭ ਤੋਂ ਪਪੂਲਰ ਨੰਬਰ ਇਹ ਹੋਇਆ।
ਉਹੀ ਹੋਇਆ ਜੀ।
ਉਹਦਾ ਵੀਡੀਓ ਬਹੁਤ ਸੋਹਣਾ ਬਣਿਆ ਬੰਬੇ, ਔਰ ਫਿਰ ਉਹਦੇ ਨਾਲ ਇੱਕ ਮੇਰੀ ਵੱਖਰੀ ਰੈਕਗਨੀਸ਼ਨ, ਉਦੋਂ ਮੈਂ Dolly Guleria ਬਣੀ।
ਉਹ ਕਿਹੜੇ ਸਾਲ ਦੇ ਵਿੱਚ ਹੀ ਅੰਮ੍ਰਿਤਸਰ ਦੇ ਪਾਪੜ ਵੀ ਮੈਂ ਖਾਂਦੀ ਆ?
ਇਹ ਨਿੰਨਿਆਨਵੇਂ ਦੇ ਵਿੱਚ।